ਮਾਰਕੀਟ 'ਚ ਆਪਾਂ ਜਦ ਵਾਹੀਕਲਾਂ ਵਾਸਤੇ ਲਾਈ ਆ, ਹੁਣ ਬਾਹਰ ਟ੍ਰੈਫਿਕ ਤਾਂ ਆਉਣੀ ਆਉਣੀ ਸਰ।
ਮੇਰੀ ਗੱਲ ਸੁਣੋ, ਜਿਹੜੀ ਵੀਡੀਓ ਬਣਾ ਕੇ ਪਾਉਂਦੇ ਆ ਨਾ ਤੁਹਾਡੇ ਬਾਜ਼ਾਰ
ਉਹ ਸਾਰੇ ਬਾਜ਼ਾਰ ਤੇ, ਇੱਕ ਮਿੰਟ, ਹੁਣ ਕਾਰਪੋਰੇਸ਼ਨ ਹੈ ਤੁਹਾਡੀ ਆ, ਮਾਰਕੀਟ ਦੀ ਬੈਰੀਕੇਡ ਤਾਂ ਤੁਸੀਂ ਲਵਾਉਣੇ, ਅਸੀਂ ਥੋੜ੍ਹੀ ਲਵਾਉਣੀ।
ਬੈਰੀਕੇਡ
ਤੁਸੀਂ ਕਰਾਉਣੀ ਹੈ, ਅਸੀਂ ਥੋੜ੍ਹੀ ਕਰਾਉਣੀ ਹੈ।
ਚਲੋ ਕਰੋ, ਇਹਨਾਂ ਨੂੰ ਕਰਾ ਲੈਣ ਦਿਓ, ਜੋ ਕਰਨਾ ਇਹਨਾਂ ਨੇ ਕਰੋ।
ਕਾਦੇ ਭਾਜੀ ਲੱਗਾ?
ਭਾਜੀ
ਇਹ ਚੱਕਰ ਲੱਗੇ ਆ, ਹੋਰ ਦਾ ਹੋਵੇ ਗਏ, ਹੋਰ ਦਾ ਗਏ
ਨਹੀਂ ਰੱਖਣੀ ਭਾਜੀ, ਕਿੰਨੀ ਵਾਰ ਕਹਿਤਾ, ਤੁਸੀਂ ਇੰਨਾ ਰੱਖਦੇ, ਲੋਕੀ ਇੰਨਾ ਰੱਖਦੇ ਆ।
ਭਾਈ ਬਾਹਰ ਹੀ ਸੀਗੀ ਭਾਈ, ਲੈਣ ਤੋਂ ਬਾਹਰ ਆ ਨਾ।
ਭਾਜੀ ਨਹੀਂ ਰੱਖਣੀ ਭਾਜੀ, ਭਾਜੀ ਨਹੀਂ ਰੱਖਣੀ, ਸਿੱਧੀ ਗੱਲ।
ਲਾਈਨ ਤੋਂ ਬਾਹਰ ਲੱਗੀ ਹੈ ਨਾ।
ਤੁਸੀਂ ਇੰਨਾ ਰੱਖੋਗੇ, ਲੋਕੀ ਇੰਨਾ ਰੱਖਦੇ ਆ। ਤੁਸੀਂ ਬਹਿ ਨਹੀਂ ਲਾ ਸਕਦੇ, ਪਰ ਇਹ ਬਾਹਰ ਬਾਹਰ ਹੁੰਦਾ ਤੁਹਾਡਾ। ਤੁਸੀਂ ਮੰਨ ਲਓ ਵੀਡੀਓਗ੍ਰਾਫੀ ਤੁਹਾਡਾ ਕਰਕੇ ਗਏ ਹੋ, ਬਾਹਰ ਹੀ ਹੁੰਦਾ। ਮੈਡਮ ਦਾ ਸਾਨੂੰ ਆਰਡਰ ਹੈ ਕਿ ਬੰਦ ਕਰਨਾ। ਇੱਧਰ ਆਓ।
ਖਿੱਚ ਲਾ। ਆ ਚੱਕ, ਆਹ ਚੱਕ ਲੈਣਾ। ਅਸੀਂ ਤਾਂ ਕੀਤੀ ਨਹੀਂ।
ਉਹ ਸਾਰੇ
ਕੰਪਲੇਂਟ ਆ ਦੇਖੋ, ਸਾਰੇ ਬਾਜ਼ਾਰ ਦੀ ਕੰਪਲੇਂਟ ਆ, ਲਾਓ ਕੱਲੀ ਕੱਲੀ।
ਸਾਡੇ ਮਾਨਯੋਗ ਮੈਡਮ ਅਕਸ਼ਤਾ ਗੁਪਤਾ ਜੀ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹੁਕਮਾਂ ਅਨੁਸਾਰ ਕਿ ਤੁਹਾਨੂੰ ਜਿੱਦਾਂ ਕਿ ਪਤਾ ਹੀ ਹੈ, ਇੱਥੇ ਯੈਲੋ ਲਾਈਨ ਦਾ ਕੰਮ ਆਲਮੋਸਟ ਪੂਰਾ ਵੀ ਹੋ ਚੁੱਕਿਆ, ਸੱਤਰ ਪਰਸੈਂਟ ਸੱਠ ਪਰਸੈਂਟ ਹੋ ਚੁੱਕਿਆ। ਉਹਦੀ ਸਾਨੂੰ ਰਿਪੋਰਟਾਂ ਆ ਰਹੀਆਂ ਸੀ ਕਿ ਲੋਕੀ ਯੈਲੋ ਲਾਈਨ ਤੋਂ ਫੇਰ ਕ੍ਰੋਸਿੰਗ ਕਰ ਰਹੇ ਆ, ਤੇ ਸਾਡੇ ਮੈਡਮ ਮਾਨਯੋਗ ਕਮਿਸ਼ਨਰ ਜੀ ਦੇ ਸਖਤ ਹੁਕਮ ਸੀਗੇ ਕਿ ਅੱਜ ਇਹਨਾਂ ਤੇ ਕਾਰਵਾਈ ਆਪਾਂ ਯੈਲੋ ਲਾਈਨ ਵਾਲੀ ਸ਼ੁਰੂ ਕਰੀਏ। ਇਸ ਕਰਕੇ ਅਸੀਂ ਹੁਣ ਯੈਲੋ ਲਾਈਨ ਦੀ ਕਾਰਵਾਈ ਆਪ ਦੇ ਚੈਨਲ ਜਾਈ ਜਿਹੜੇ ਅਸੀਂ ਦੱਸਣਾ ਚਾਹੁੰਦੇ ਕਿ ਯੈਲੋ ਲਾਈਨ ਦੀ ਕਾਰਵਾਈ ਸ਼ੁਰੂ ਹੋ ਚੁੱਕੀ ਹੈ, ਤਾਂ ਪਲੀਜ਼ ਆਪਣੇ ਆਪਣੇ ਸਮਾਨ ਅੰਦਰ ਰੱਖੋ, ਨਹੀਂ ਤਾਂ ਇਹ ਸਮਾਨ ਤੁਹਾਨੂੰ ਵਾਪਸ ਨਹੀਂ ਹੋਣਗੇ ਜੀ, ਤੁਹਾਡੇ ਫੀਸ ਭਰ ਕੇ ਵਾਪਸ ਨਹੀਂ ਹੋਣਗੇ। ਮੈਂ ਦੁਕਾਨਦਾਰਾਂ ਭਰਾ ਨੂੰ ਬੇਨਤੀ ਕਰਦਾ ਹਾਂ ਜੀ।
ਸਰ, ਇੰਨੀ ਵਾਰੀ ਤੁਹਾਡੀ ਬੇਨਤੀ ਕਬੂਲ ਬੇਨਤੀ ਹੋਣ ਦੇ ਬਾਵਜੂਦ ਵੀ ਇਹ ਲੋਕ, ਇੱਕ ਵਾਰੀ ਤੁਸੀਂ ਆਉਂਦੇ ਆ ਸ਼ਹਿਰ, ਮਤਲਬ ਸ਼ਹਿਰ ਵਾਲੀ ਟੀਮ ਸਾਰੀ ਆਉਂਦੀ ਹੈ ਤੁਹਾਡੀ, ਲੋਕਾਂ ਦਾ ਸਮਾਨ ਅੰਦਰ ਕਰ ਦਿੰਦੇ ਆ ਲੋਕ, ਫਿਰ ਉਹੀ ਤੁਰੰਤ ਸਮਾਨ ਉੱਥੇ ਫਿਰ ਆਪਣੀ ਥਾਂ ਤੇ ਟਿਕਾ ਦਿੰਦੇ ਆ।
ਨਹੀਂ, ਤੁਸੀਂ ਜਿੱਦਾਂ ਕਿ ਆ ਦੇਖਿਆ, ਅਸੀਂ ਸਟਾਰਟਿੰਗ ਵੀ ਇੱਥੋਂ ਕੀਤਾ ਸੀ ਤੇ ਅਸੀਂ ਐਗਜ਼ਿਟ ਵੀ ਇੱਥੋਂ ਕਰ ਰਹੇ ਆ, ਤੇ ਅਸੀਂ ਅਸੀਂ ਅੱਗੇ ਅੱਗੇ ਅਸੀਂ ਇਹ ਦੇਖਾਂਗੇ, ਸਾਡੇ ਮੈਮ ਨਾਲ ਹੈਗੇ ਆਪਣਾ ਰਣਦੀਪ ਕੌਰ ਜੀ, ਤੇ ਮੈਡਮ ਡੇਲੀ ਵਿਜ਼ਿਟ ਕਰੂੰਗੇ, ਇਸ ਰੋਡਾਂ ਤੇ ਡੇਲੀ ਵਿਜ਼ਿਟ ਕਰੂੰਗੇ ਤੇ ਅਸੀਂ ਇਹਨੂੰ ਯੈਲੋ ਲਾਈਨ ਦੀ ਪਾਲਣਾ ਕਰਾਵਾਂਗੇ ਇਹਨਾਂ ਤੋਂ।
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਜਿਹੜੇ ਦੁਕਾਨਦਾਰ ਨਹੀਂ ਕਰੂੰਗੇ, ਉਹਨਾਂ ਦਾ ਸਮਾਨ ਵਾਪਸ ਨਹੀਂ ਮੁੜੇਗਾ ਜੀ।
ਅੱਜ ਅੱਜ ਕੋਈ ਮਤਲਬ ਚਲਾਨ ਵਗੈਰਾ ਵੀ ਕੱਟੇ ਆ ਜਾਂ ਕੋਈ ਇਹਨਾਂ ਨੂੰ
ਇਹ ਸਿਰ
ਨਹੀਂ ਨਹੀਂ
ਵਾਰਨਿੰਗ ਵਗੈਰਾ ਦੇ ਕੇ ਛੱਡਿਆ ਗਿਆ?
ਨਹੀਂ, ਕੁਝ ਦੁਕਾਨਦਾਰਾਂ ਨੂੰ ਇੱਕਾ ਦੁੱਕਾ ਨੂੰ ਵਾਰਨਿੰਗ ਦਿੱਤੀ ਹੈ ਤੇ ਬਾਕੀ ਸਮਾਨ ਜਿਨ੍ਹਾਂ ਦਾ ਚੱਕਿਆ, ਤੁਹਾਡੇ ਸਾਹਮਣੇ ਡੰਮੀਆਂ ਵੀ ਚੱਕੀਆਂ, ਉਹਨਾਂ ਦੀ ਵਾਪਸ ਨਹੀਂ ਕੀਤੀ ਜਾਏਗੀ ਜੀ। ਇਹ ਮੈਡਮ ਮੈਡਮ ਜੀ ਦੇ ਹੁਕਮ ਹੈ।
ਕੁਝ ਦੁਕਾਨਦਾਰਾਂ ਨੇ ਕੁਝ ਦੁਕਾਨਦਾਰਾਂ ਨੇ ਜਿੱਦਾਂ ਬਾਹਰ ਨੂੰ ਵਧਾ ਕੇ ਉਹਦੇ ਨਾਲ ਲਮਕਾਇਆ ਹੁੰਦਾ ਸਮਾਨ, ਉਹਦੇ ਬਾਰੇ?
ਹਾਂਜੀ, ਉਹਦੇ ਬਾਰੇ ਜਿਹੜੇ ਡੰਮੀਆਂ ਉਹ ਲੁਹਾ ਲਈ ਜਾਏਗੀ। ਬਾਕੀ ਮੈਮ ਨੂੰ, ਕਮਿਸ਼ਨਰ ਮੈਮ ਨੂੰ ਵੀ ਇਹਦੇ ਬਾਰੇ ਗੱਲ ਦੱਸੀ ਜਾਊਗੀ ਕਿ ਇਹਨਾਂ ਦੀ ਚਾਦਰਾਂ ਵਗੈਰਾ ਦਾ ਕੀ ਕਰਨਾ ਹੈਗਾ। ਬਾਕੀ ਡੰਮੀਆਂ ਅਸੀਂ ਚੱਕ ਲਈ ਗਈਆਂ, ਤੁਹਾਨੂੰ ਡੇਲੀ ਇਹ ਕਾਰਵਾਈ ਯੈਲੋ ਲਾਈਨ ਵਾਲੀ।
ਤੇ ਸਰ, ਜਿੱਦਾਂ ਹੁਣ ਜਿਹੜੀ ਚੈਕਿੰਗ ਆ ਤੁਹਾਡੀ, ਇਹ ਰੂਟੀਨ ਵਾਈਜ਼ ਰਹੂਗੀ?
ਹਾਂਜੀ ਸਰ, ਤੁਸੀਂ ਰੂਟੀਨ ਦੇਖੋਗੇ ਕਿ ਯੈਲੋ ਲਾਈਨ ਦਾ ਕੰਮ ਮੈਂ ਫੇਰ ਦੱਸ ਰਿਹਾ ਕਿ ਸੱਠ ਪਰਸੈਂਟ ਸੱਤਰ ਪਰਸੈਂਟ ਕੰਪਲੀਟ ਹੋ ਚੁੱਕਾ ਹੈ, ਤੇ ਜਿੱਥੇ ਜਿੱਥੇ ਯੈਲੋ ਲਾਈਨਾਂ ਲੱਗ ਗਈਆਂ, ਉੱਥੇ ਉੱਥੇ ਕਾਰਵਾਈ ਇਹ ਤੇਜ਼ ਅਸੀਂ ਕਰਾਂਗੇ।
ਕੁਝ ਲੋਕਾਂ ਨੇ ਉੱਥੇ ਬਾਜ਼ਾਰ ਦੇ ਵਿੱਚ
ਸਰ, ਇਹਨਾਂ ਦੇ ਨਾਲ ਨਾਲ ਜਿੱਦਾਂ ਜੀਟੀ ਰੋਡ ਦੇ ਉੱਤੇ ਵੀ ਦੁਕਾਨਾਂ ਦੇ, ਕਈ ਦੁਕਾਨਾਂ ਵਾਲਿਆਂ ਨੇ ਸੜਕ ਦੇ ਉੱਤੇ ਤੱਕ ਆਏ ਹੋਏ ਆ। ਉਹ ਰੋਡ ਵਾਲਿਆਂ ਨਾਲ ਉਹਨਾਂ ਦੇ ਉੱਤੇ ਕਿਹੜੀ ਕਾਰਵਾਈ ਤੁਸੀਂ ਕਰ ਰਹੇ ਜੀ?
ਬਿਲਕੁਲ ਸਰ, ਅਗਲੇ ਕੁਝ ਦਿਨਾਂ ਤੁਹਾਨੂੰ ਜੀਟੀ ਰੋਡ ਵੀ, ਜਿੱਦਾਂ ਤੁਸੀਂ ਹੁਣ ਤੁਹਾਡੀ ਨੌਲੇਜ 'ਚ ਲਿਆਈ ਹੈ ਜੀਟੀ ਰੋਡ ਦਾ, ਤਾਂ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਜੀਟੀ ਰੋਡ ਤੇ ਵੀ ਅਸੀਂ ਕਾਰਵਾਈ ਕਰਕੇ ਦਿਖਾ ਦਾਂਗੇ ਜਿਹੜੇ ਬਾਹਰ ਆ ਦੁਕਾਨਦਾਰ।
ਸਰ, ਕੁਝ ਕੁ ਲੋਕਾਂ ਨੇ ਇੱਥੇ ਪੱਕੇ ਹੀ ਗਾਰਡਰ ਵਗੈਰਾ ਔਰ ਪਾਈਪ ਵਗੈਰਾ ਗੱਡ ਕੇ ਉਹਨੂੰ ਪੂਰਾ ਹੀ ਕਵਰ ਕਰ ਲਿੱਤਾ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੀ ਸਾਨੂੰ ਅੱਜ ਇਮੇਜ ਫੋਟੋ ਸਾਨੂੰ ਸੈਂਡ ਹੋਈ ਹੈ, ਕੁਝ ਲੋਕਾਂ ਨੇ ਦਿਖਾਇਆ ਹੈ, ਜਿਹੜੇ ਦੁਕਾਨਦਾਰਾਂ ਨੇ, ਭਰਾਵਾਂ ਨੇ। ਉਸ ਦੀ ਗੱਲ ਅਸੀਂ ਮੈਮ ਆਪਣੇ ਕਮਿਸ਼ਨਰ ਮੈਮ ਨਾਲ ਕਰਕੇ ਜਿੱਦਾਂ ਵੀ ਮੈਮ ਦੇ ਹੁਕਮ ਹੋਣਗੇ, ਉਸ ਤੇ ਅਸੀਂ ਫਿਰ ਹੁਕਮ ਦੀ ਪਾਲਣਾ ਕਰਾਂਗੇ।